ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਅੱਜ ਆਪਾਂ ਪਹੁੰਚੇ ਹਾਂ ਤਰਨ ਤਾਰਨ ਦਾਣਾ ਮੰਡੀ, ਤੇ ਇੱਥੇ ਚੱਲਣ ਡਿਆ ਜੇ ਮੈਚ ਕ੍ਰਿਕਟ ਦਾ, ਤੇ ਇੱਕ ਸੌ ਸੱਠ ਦੀ ਕਾਊਂਟਿੰਗ ਲੱਗੀ ਆ।
अभी मजा आएगा ना भिड़ो।
ਅਜੇ ਸ਼ੁਰੂ ਹੀ ਹੋਇਆ ਮੈਚ, ਛੇ ਛੇ ਓਵਰ ਰੱਖੇ ਆ ਤੇ ਪੰਜ ਪੰਜ ਜਾਣੇ ਜੇ। ਇਹ ਲੱਗ ਰਿਹਾ ਜੇ ਆਪਣੀ ਢੇਰੀ ਨੂੰ ਪੱਖਾ। ਬਾਕੀ ਮਾਲ ਅੱਜ ਆ ਕਪੂਰਥਲੇ ਤੇ ਆਏ ਜੇ ਸਾਰੇ। ਇੱਕ ਆਹ ਟਰੈਕਟਰ ਕਪੂਰਥਲੇ ਨੂੰ ਹਾਲੈਂਡ, ਤੇ ਇੱਕ ਆ ਕਬੂਟਾ ਵਾਲਾ, ਇੱਕ ਆ ਏ। ਤੇ ਬਾਕੀ ਮੈਚ ਚੱਲੀ ਜਾਣ ਡਿਆ ਨਾਲ ਦੀ ਨਾਲ। ਮੰਡੀ ਤਕਰੀਬਨ ਤਕਰੀਬਨ ਖਾਲੀ ਆ। ਦੋ ਕੁ ਟਰੈਕਟਰ ਮੇਰਾ ਢੇਰੀਆਂ ਇੱਥੇ ਆਈਆਂ, ਇੱਕ ਆ ਏ ਮਹਿੰਦਰਾ। ਤੇ ਆ ਮੈਚ ਚੱਲੀ ਜਾ ਰਿਹਾ, ਦੇਖ ਸਕਦੇ ਜੇ ਤੁਸੀਂ। ਬਾਕੀ ਬਣੇ ਰਹੋ ਬਲੌਗ ਦੇ ਨਾਲ। ਮੂੰਹ ਕਰ, ਪਹਿਲਾ ਮੈਚ ਕੌਣ ਜਿੱਤ ਗਿਆ ਏ? ਇੱਕ ਸੌ ਸੱਠ ਫਿਰ ਉਹ ਲੈ ਗਏ ਆ। ਹਾਂ, ਕਿੰਨੇ ਮੈਚ ਖੇਡਣੇ ਆ? ਦੋਵਾਂ ਮੈਚਾਂ ਦੇ ਇੱਕ ਸੌ ਸੱਠ ਹੈ। ਐਨ ਮੂੰਹ ਕਰ, ਦੋਵਾਂ ਮੈਚਾਂ ਦਾ ਇੱਕ ਸੌ ਸੱਠ ਹੈ। ਅੱਛਾ, ਚੱਲ ਠੀਕ ਆ। ਨਹੀਂ ਅਜੇ ਮੈਚ ਆ? ਹਾਂ, ਏ ਏ ਏ ਏ ਹਾਂ, ਹੁਣ ਦੱਸ, ਲਾਸਟ ਮੈਚ ਆ, ਖਡਾਉਣਾ ਨਹੀਂ ਮੈਨੂੰ? ਹੈਂ? ਹਾਂ, ਖੇਡ ਲੋ। ਤੇ ਹਾਂਜੀ ਦੋਸਤੋ, ਆਪਾਂ ਨੂੰ ਮਿਲੇ ਆ ਇਹ ਪਰਾਂਦੀਆਂ ਵੇਚਦੇ, ਨਾਲੇ ਟੇਪ ਟੂਬ ਲਾਉਂਦੇ ਆ, ਇਹ ਜਾਣਕਾਰੀ ਦੇਣਗੇ। ਦੱਸੋ ਹੁਣ ਫਿਰ ਆਹ ਕੀ ਚੀਜ਼ ਆ? ਦੱਸ, ਆਹ ਕੀ ਚੀਜ਼ ਆ, ਦੱਸੋ।
ਇਹ ਪ੍ਰੋਂਗ ਹੈਗੀ ਹੈ, ਇਹ ਟੇਪ ਹੈਗੀ ਹੈ, ਪਰਾਂਦੀ ਹੈਗੀ ਹੈ।
ਹਾਂ, ਹੁਣ ਦੱਸ।
ਸਟੀਅਰਿੰਗ ਦੀ ਰੱਸੀ ਵੀ ਹੈਗੀ ਹੈ, ਝਾਲਰ ਵੀ ਹੈਗੀ ਹੈ, ਸਾਰਾ ਕੁਝ ਹੈਗਾ ਆ।
ਅੱਛਾ।
ਟੇਪਾਂ ਵਾਲੇ ਬੰਦੇ ਆ।
ਤੇ ਦੋਸਤੋ, ਆਪਾਂ ਲੱਗੇ ਆ ਸਟੀਅਰਿੰਗ ਕਰਾਉਣ Modify, ਤੇ ਹੁਣ ਮੁੰਡਾ ਕਰੂਗਾ। ਕੀ ਆਂਦੇ ਜੇ ਇਹਨੂੰ ਸਟੀਅਰਿੰਗ ਨੂੰ?
ਸਟੇਰਿੰਗ ਬਣਾਈ ਕਹਿੰਦੇ, ਕ੍ਰੋਮ ਕਹਿੰਦੇ ਇਹਨੂੰ।
ਸਟਰਾ ਕੀ ਪਤਾ ਨਹੀਂ ਕੀ ਇਹ ਆਖੀ ਜਾਂਦਾ ਜੇ, ਇਹੋ ਹੀ ਕਹਿੰਦੇ ਜੋ ਇਹ ਆਂਦਾ ਜੇ। ਇੱਕ ਆਪਾਂ ਲੱਗੇ ਆ ਟੇਪ ਲਵਾਉਣ ਬੰਪਰ ਤੇ ਗਾੜੀ, ਵੇਖਦੇ ਹਾਂ ਫਿਰ ਤੁਹਾਨੂੰ ਪੂਰਾ ਕਰਕੇ ਮਿਲਦੇ ਆ।
ਇਹ ਲਾਲਾ ਮੇਰਾ ਚਾਚਾ ਹੈਗਾ, ਬਹੁਤ ਖਤਰਨਾਕ ਕਾਰੀਗਰ ਹੈ। ਅੱਖਾਂ ਨਹੀਂ ਕੱਢੂਗਾ ਹੱਥ ਨਾਲ, ਹੱਥ ਨਾਲ ਅੱਖਾਂ ਕੱਢਦਾ ਹੈ ਮੁੰਡਾ ਕੈਂਚੀ ਤੋਂ।
ਕਿਵੇਂ? ਅੱਛਾ ਜੀ,
ਹਾਂ, ਪੁੱਛ ਕੇ ਦੇਖ ਲਿਓ, ਕਾਰੀਗਰ ਨੂੰ ਦੇਖ ਲਿਓ ਨਾਲ।
ਠੀਕ ਠੀਕ ਹੈ, ਇਹਦੇ ਬਾਰੇ ਗੱਲ ਹੋ ਰਹੀ ਆ।
ਸੱਤਰ ਹਿੱਸਾ ਵਾਲਾ ਫੁੱਲ ਬਣਾਉਂਦਾ ਮੁੰਡਾ।
ਠੀਕ। ਹਾਂਜੀ ਮਿੱਤਰੋ, ਆਪਣੀ ਢੇਰੀ ਨੂੰ ਲੱਗ ਰਿਹਾ ਕੰਡਾ, ਚੈੱਕ ਕਰ ਸਕਦੇ ਤੁਸੀਂ। ਇੱਕ ਢੇਰੀ ਆਪਣੀ ਆ ਏ, ਇੱਕ ਆ ਏ।
A few moments later.
ਦੋਸਤੋ, ਆਪਾਂ ਪਹੁੰਚੇ ਆ ਪਿੰਡ ਰੈਸ਼ੀਆਂ ਨੇ। ਆ ਗੁੱਡੀ ਵੇਖੋ ਉਡਾਉਂਦਾ, ਇਹ ਗੁੱਡੀ ਸੁੱਟ ਦਿੰਦਾ ਜੇ ਠਾਂ ਤੇ ਆਂਦਾ ਗੁੱਡੀ ਉੱਡ ਗਈ। ਐਨ ਮੂੰਹ ਕਰ ਓਏ, ਤੂੰ ਡੇਪਣਾ ਇਧਰ ਆ। ਨਾ ਦੱਸ ਕੀ ਤੇਰਾ ਨਾਂ ਕੀ ਆ? ਐਨ ਮੂੰਹ ਕਰ ਓਏ। ਤੇ ਵਿਊ ਤੁਸੀਂ ਚੈੱਕ ਕਰ ਸਕਦੇ ਜੇ। ਆ ਜੇ ਮੇਨ ਰੋਡ, ਆ ਜੇ ਪਿੰਡ ਰੈਸ਼ੀਆਣਾ। ਦੱਸਦਾ ਨੀ, ਮੂੰਹ ਕਰ। ਕੀ ਨਾਂ ਕੀ ਤੇਰਾ? ਨਾਂ ਦੱਸ ਕੀ ਆ? ਐਨ ਮੂੰਹ ਕਰ। ਕੀ ਨਾਂ ਹੈ? ਕੀ ਨਾਂ ਵਾ? ਨਾਂ ਦੱਸ ਕੀ ਆ?
ਅయ్యੋ, ਗੱਡੀ ਨਹੀਂ ਹੁੰਦਾ।
ਨਾਂ ਦੱਸ ਤੇਰੀ। ਚਲ ਆ ਚੱਲੀਏ ਥੱਲੇ, ਫੜ ਗੁੱਡੀ। ਇਹ ਕੀ ਖੇਡਣ ਡਿਆ ਜੇ? ਇਹ ਕੀ ਖੇਡਣ ਡਿਆ ਜੇ ਨੇਚੂ? ਇਹ ਖੇਡਣ ਡਿਆ ਜੋਧ? ਸੰਗੀ ਜਾਂਦੇ ਆ ਇਹ।
ਔਰ ਕੀ ਤੇ ਚੱਲ, ਕੋਈ ਨਹੀਂ, ਆਪਾਂ ਪੰਜ ਮਿੰਟ ਕਰਾ।
ਨਹੀਂ ਨਹੀਂ।
ਨੇ ਚਲ
ਬਿਮਾਰੀ।
ਇਹ ਕਰਨ ਨਹੀਂ ਆ, ਇਹ ਕਰਨ ਨਹੀਂ, ਦੱਸ ਇਹ ਕਰਨ ਨਹੀਂ ਆ।
ਖੇਡਣਾ ਹੀ ਆਪਣਾ।
ਨਹੀਂ, ਆ ਕੀ ਕਰਨ ਦੇ? ਬੰਨਣ ਕਿਉਂ ਡਈ ਇੱਥੇ? ਕਿਹੜੀ ਖੇਡ ਖੇਡਣ ਡਏ ਜੇ?
ਅੱਖਾਂ ਨੂੰ ਪੱਟੀ ਬੰਨਣ।
ਹਾਂ, ਅੰਨਾ ਅੰਨਾ ਝੋਟਾ ਖੇਡਣ ਡਏ ਜੇ, ਅੰਨਾ ਅੰਨਾ ਝੋਟਾ ਖੇਡਣ ਡਏ ਜੇ ਇਹ ਸਾਰੇ ਜਾਣੇ ਵੇ। ਦੂਜਾ ਕਿੱਥੇ ਨਵਨਾ? ਕੀ
ਉਹ ਪਤਾ ਨਹੀਂ। Hello guys.
ਉਹਦਾ ਕੀ ਨਾਂ ਹੈ ਪੂਰਾ?
Hello hello hello.
Namandeep, ਨਮਨਾ। ਵੱਡੇ ਸਰਕਲ 'ਚ ਰਹੋ। ਇਹ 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 ਨਹੀਂ ਬਲੌਗ ਕੀ ਬਣਾਵਾਂ ਦੱਸ ਤੇਰਾ।
ਦੇਖੋ ਕਿੰਨੀ ਵੱਡੀ ਗੁੱਡੀ।
ਕਿੰਨੀਆਂ ਗੁੱਡੀਆਂ ਏ?
ਦੇਖੋ,
ਕਿੰਨੀਆਂ ਗੁੱਡੀਆਂ ਏ?
ਇੱਕ ਦੋ ਤਿੰਨ।
ਹਾਂ, ਇਹ ਲੁੱਟੀਆਂ ਕਿ ਤੂੰ ਲਿਆਂਦੀਆਂ ਏ?
ਦੇਖੋ ਕਿੰਨੀ ਸਿੱਧੂ ਮੂਸੇ ਵਾਲੇ ਹੋ।
ਇਹ ਲੁੱਟੀਆਂ ਕਿ ਲਿਆਂਦੀਆਂ ਏ?
ਕਿਉਂ?
ਕਿੱਥੇ ਸਿੱਧੂ ਮੂਸੇ ਵਾਲੀ ਵਿਖਾ। ਆਏ ਓਏ, ਕਿਆ ਬਾਤ ਆ।
ਐ ਕਿੰਨੀ ਸਿੱਧੂ ਮੂਸੇ ਵਾਲੀ
ਉਨਾਹਠ ਗਿਆਰਾਂ ਆ ਵਿਖਾ।
ਕਿੱਥੇ ਲੱਗ ਗਈ?
ਆਵੇ ਉਨਾਹਠ ਗਿਆਰਾਂ ਵਾਲੀ ਪੁੱਤਾ ਮੂਤੀ ਕਰਤੀ ਤੂੰ।
ਇਹ ਤਾਂ ਦੇਖੋ, ਇਹ ਕਿਹੜੀ ਗੁੱਡੀ।
ਆਵੇ ਖਲੋ ਜਾ, ਆਪਾਂ ਲਾਵਾਂਗੇ, ਇਹ ਲਾਵਾਂਗੇ। ਹੋਰ ਗੱਲਬਾਤ ਕੋਈ?
ਇਹ ਤੂੰ ਜਾਣੀ ਮੋਟੀ। Hello guys, welcome to back channel.
ਮਿਲਦੇ ਹਾਂ ਦੋਸਤੋ ਅਗਲੇ ਬਲੌਗ ਦੇ ਵਿੱਚ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।